ਕਿ ਜਿਹੜੀ ਲੜਕੀ ਆ ਉਹ ਕੇਸਗੀ ਬੰਨ੍ਹਦੀ ਸੀ ਬਾਰ੍ਹਵੀਂ ਤੱਕ, ਪਲੱਸ ਟੂ ਤੱਕ ਉਹ ਕੇਸਗੀ ਬੰਨ੍ਹਦੀ ਸੀ, ਉਹਦਾ ਅੰਮ੍ਰਿਤ ਛਕਿਆ ਹੋਇਆ ਸੀਗਾ। ਲੇਕਿਨ ਜਦੋਂ ਪਰਿਵਾਰ ਨੇ, ਪਰਿਵਾਰ ਨੂੰ ਤਾਂ ਇਹੀ ਚਾਹੁੰਦਾ ਨਾ ਬੱਚੇ ਤਰੱਕੀ ਕਰਨ, ਤੇ ਉਸ ਲੜਕੀ ਨੂੰ ਜਦੋਂ ਕੈਨੇਡਾ ਭੇਜਿਆ ਤੇ ਕੈਨੇਡਾ ਜਾ ਕੇ ਉਹਨੇ ਅੰਮ੍ਰਿਤ ਵੀ ਛੱਡਤਾ, ਕੇਸਗੀ ਬੰਨ੍ਹਣੀ ਵੀ ਛੱਡਤੀ, ਸਰੀਰ ਤੇ ਟੈਟੂ ਬਣਾ ਲਏ, ਮਾਡਰਨ ਬਣ ਗਈ। ਜਿਵੇਂ ਅੱਜ ਕੱਲ੍ਹ ਬੱਚਿਆਂ 'ਚ ਹੋੜ ਹੈਗੀ ਆ ਵੀ ਅਸੀਂ ਮਾਡਰਨ ਹੈ, ਇਸ ਮਾਡਰਨ ਦੇ ਚੱਕਰਾਂ ਦੇ ਵਿੱਚ ਉਹ ਲੜਕੀ ਨੇ ਗਲਤ ਰਾਹ ਅਪਣਾ ਲਏ। ਉੱਥੇ ਹੀ ਆਹ ਮੁੰਡਾ ਮਿਲ ਗਿਆ ਇਹਨੂੰ, ਇਹ ਕੈਨੇਡਾ ਦੇ ਵਿੱਚ ਸੰਬੰਧ ਬਣੇ ਇਸ ਮੁੰਡੇ ਨਾਲ। ਗੱਲਾਂ ਹੁਣ ਪੜਤਾਲ 'ਚ ਨਿਕਲ ਕੇ ਬਾਹਰ ਆਉਂਦੀਆਂ ਨਾ। ਇੱਥੋਂ ਤੱਕ ਕਿ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਮੁੰਡੇ ਕੁੜੀ ਦਾ ਵਿਆਹ ਹੋਇਆ, ਸਿਰਫ ਇੱਕ ਮਹੀਨੇ ਲਈ ਇਹ ਲੜਕੀ ਇੱਥੇ ਰਹੀ।
ਓਕੇ।
ਇੱਕ ਮਹੀਨੇ ਬਾਅਦ ਇਹ ਲੜਕੀ ਕੈਨੇਡਾ ਵਾਪਸ ਜਾ ਵੜੀ। ਦੋ ਸਾਲ ਵਾਪਸ ਨਹੀਂ ਆਈ, ਘਰ ਵਾਲੇ ਨੂੰ ਉੱਥੇ ਨਹੀਂ ਲੈ ਕੇ ਗਈ ਕੈਨੇਡਾ। ਘਰ ਵਾਲਾ ਇੱਥੇ ਬੈਠਾ ਰਿਹਾ, ਘਰ ਵਾਲੀ ਉੱਥੇ ਬੈਠੀ ਰਹੀ। ਹੁਣ ਉੱਥੇ ਕੀ ਹੋ ਰਿਹਾ ਸੀ, ਕੀ ਨਹੀਂ ਹੋ ਰਿਹਾ ਸੀ, ਉਹ ਗੱਲਾਂ ਤਾਂ ਹੁਣ ਨਿਕਲ ਕੇ ਬਾਹਰ ਆ ਰਹੀਆਂ। ਤੇ ਲੇਕਿਨ ਜਦੋਂ ਲੜਕੀ ਮਾਰਚ ਦੋ ਹਜ਼ਾਰ ਪੱਚੀ ਨੂੰ, ਪੱਚੀ ਇਸੇ ਸਾਲ ਮਾਰਚ ਦੇ ਮਹੀਨੇ ਜਦੋਂ ਵਾਪਸ ਆਈ ਤੇ ਆਪਦੇ ਸਹੁਰੇ ਪਰਿਵਾਰ ਪਿੰਡ ਸੁੱਖਣ ਵਾਲੇ ਆ ਕੇ ਰਹਿਣ ਲੱਗੀ, ਤਾਂ ਗੱਲਾਂ ਹੁਣ ਨਿਕਲ ਕੇ ਆਉਂਦੀਆਂ ਕਿ ਪੰਜਾਬ ਦੇ ਵੱਖ-ਵੱਖ ਹੋਟਲਾਂ ਦੇ ਵਿੱਚ ਉਹ ਰਹਿੰਦੀ ਰਹੇ।
ਅੱਛਾ,
ਇਹ ਲੜਕਾ ਵੀ ਉੱਥੋਂ ਵਾਪਸ ਆ ਗਿਆ ਕੈਨੇਡਾ ਛੱਡ ਕੇ।
ਓਕੇ, ਠੀਕ ਹੈ।
ਇਹ ਤੇ ਇਹਦੀ ਜਿਹੜੀ ਸਹੇਲੀ ਹੈ ਮਰਨ ਵਾਲੇ ਦੀ ਘਰ ਵਾਲੀ, ਇਹ ਵੱਖ-ਵੱਖ ਹੋਟਲਾਂ 'ਚ ਪੁਲਿਸ ਨੇ ਰਿਕਾਰਡ ਲੈ ਲਿਆ ਸਾਰਾ। ਇਹ ਆਪਦੇ ਸੰਬੰਧ ਬਣਾਉਂਦੇ ਰਹੇ ਇੱਥੇ। ਘਰ ਵਾਲੇ ਨੂੰ ਕੁਝ ਨਹੀਂ ਪਤਾ, ਉਹ ਸ਼ਰੀਫ ਇਨਸਾਨ, ਸਾਰਾ ਪਿੰਡ ਸਾਰਾ ਨਗਰ ਗਵਾਹੀ ਦਿੰਦਾ ਵੀ ਇਸ ਮੁੰਡੇ ਨੂੰ ਨਾ ਅਸੀਂ ਲੜਦੇ ਵੇਖਿਆ, ਨਾ ਮੂੰਹ ਚੋਂ ਗਾਲ ਕੱਢਦੇ ਵੇਖਿਆ, ਨਾ ਨਸ਼ੇ ਕਰਦੇ ਵੇਖਿਆ। ਤੇ ਸਭ ਤੋਂ ਵੱਡੀ ਗੱਲ, ਗੁਰੂ ਮਹਾਰਾਜ ਦੀ ਬਖਸ਼ੀ ਹੋਈ ਪੱਗ ਬੰਨ੍ਹਦਾ ਤੇ ਛੇ ਫੁੱਟ ਕੱਦ ਸੀ ਮੁੰਡੇ ਦਾ। ਦੇਖੋ ਕਿੱਡੀਆਂ ਗੱਲਾਂ ਵੀ ਕਹਾਣੀ ਕਿੱਥੋਂ ਤੁਰੀ ਤੇ ਕਿੱਥੇ ਪਹੁੰਚ ਗਈ। ਤੇ ਕਿੱਡੇ ਸ਼ਰੀਫ ਸਹੁਰਾ ਪਰਿਵਾਰ ਕਿ ਆਪਦੇ ਪੁੱਤ ਨੂੰ ਤਾਂ ਫਰੀਦਕੋਟੋਂ ਮੋਟਰਸਾਈਕਲ ਤੇ ਭੇਜਦੇ ਆ ਤੇ ਆਪਦੀ ਨੂੰਹ ਨੂੰ ਆਖਿਆ ਕਿ ਤੂੰ ਸਾਡਾ ਪੁੱਤ ਆ, ਉਹ ਤਾਂ ਹੈ ਹੀ ਹੈ ਸਾਡਾ ਪੁੱਤ, ਉਹਨੂੰ ਅਸੀਂ ਜਨਮ ਦਿੱਤਾ, ਤੂੰ ਵੀ ਸਾਡਾ ਪੁੱਤ ਹੈ, ਤੇ ਤੂੰ ਪੁੱਤ ਗੱਡੀ ਲੈ ਕੇ ਸ਼ਹਿਰ ਜਾਇਆ ਕਰ। ਉਹਨੂੰ ਖਰਚੇ ਦੀ ਲੋੜ ਤਾਂ ਕੈਨੇਡਾ ਤੋਂ ਪੈਸੇ ਉਹਨੂੰ ਪਾ ਦਿੰਦੇ, ਉਹਨੂੰ ਕਿਸੇ ਚੀਜ਼ ਦੀ ਲੋੜ ਹੈ ਉਹਨੂੰ ਪੈਸੇ ਪਾ ਦਿੰਦੇ ਆ। ਤੁਸੀਂ ਵੇਖੋ ਕਿੱਡਾ ਸ਼ਰੀਫ ਪਰਿਵਾਰ ਹੈ।
ਅੱਛਾ, ਕਿੰਨੀਆਂ ਸੱਟਾਂ ਲੱਗੀਆਂ ਜਿਹੜੀਆਂ ਜਦੋਂ ਜਿਹੜਾ ਮ੍ਰਿਤਕ ਹੈ ਉਹਦੇ ਕਿੰਨੀਆਂ ਸੱਟਾਂ ਲੱਗੀਆਂ? ਕੋਈ ਰਿਪੋਰਟ ਜਾਂ ਕੋਈ ਚੀਜ਼ ਸਾਹਮਣੇ ਆਈ ਹੈ?
ਮਨਿੰਦਰ ਜੀ, ਲਗਭਗ ਪੰਦਰਾਂ ਤੋਂ ਵੱਧ ਸੱਟਾਂ, ਜੇ ਮੈਂ ਗਲਤ ਨਾ ਹੋਵਾਂ।
ਠੀਕ ਹੈ।
ਵੈਸੇ ਮੈਡੀਕਲ ਲੀਗਲ ਰਿਪੋਰਟ ਹੁੰਦੀ ਹੈ ਜਿਹਨੂੰ ਐਮ ਐਲ ਆਰ ਕਹਿ ਦਿੰਦੇ ਆ, ਤਾਂ ਪੁਲਿਸ ਸਭ ਤੋਂ ਪਹਿਲਾਂ ਮੁਲਾਜ਼ਾ ਕਰਾਉਂਦੀ ਹੈ ਸਰੀਰ ਦਾ ਕਿ ਮ੍ਰਿਤਕ ਦੀ ਸਰੀਰ ਦੇ ਉੱਤੇ ਕਿਹੋ ਜਿਹੀਆਂ ਕਿਸ ਕਿਸਮ ਦੀਆਂ ਸੱਟਾਂ ਨੇ। ਪੰਦਰਾਂ ਤੋਂ ਵੱਧ ਵੀ ਹੋ ਸਕਦੀਆਂ, ਕਿਉਂਕਿ ਮੈਂ ਮੈਡੀਕਲ ਲੀਗਲ ਰਿਪੋਰਟ ਹਲੇ ਤੱਕ ਪੜ੍ਹੀ ਨਹੀਂ, ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹਦੇ ਵਿੱਚ ਜਿੱਥੋਂ ਤਾਈਂ ਮੈਨੂੰ ਪਤਾ ਲੱਗਿਆ ਵੀ ਸਰੀਰ ਤੇ ਰਗੜਾਂ ਨੇ, ਖਿੱਚ ਧੂਹ ਕੀਤੀ ਹੈ ਉਸ ਮੁੰਡੇ ਦੀ, ਕਿਉਂਕਿ ਮੁੰਡਾ ਜਰਵਾਣਾ ਸੀ ਲੇਕਿਨ ਮਾਰਨ ਵਾਲਾ ਜਿੰਮ ਲਾਉਂਦਾ ਸੀ, ਉਹਦਾ ਸਰੀਰ ਵੀ ਤਕੜਾ ਸੀ। ਤਾਂ ਗੁੱਥਮ ਗੁੱਥਾ ਹੋਇਆ, ਇਹਨਾਂ ਦਾ ਸਕਫਲ ਹੋਇਆ ਆਪਸ ਦੇ ਵਿੱਚ। ਉਸ ਗੁੱਥਮ ਗੁੱਥਾ ਦੇ ਵਿੱਚ ਜਿਹੜਾ ਮ੍ਰਿਤਕ ਹੈ ਉਹਦੇ ਸਰੀਰ ਤੇ ਰਗੜਾਂ ਵੀ ਨੇ, ਸੱਟਾਂ ਵੀ ਨੇ, ਲੇਕਿਨ ਜਿਹੜੀ ਮੌਤ ਹੋਈ ਹੈ ਵੇਖੋ ਕਿੱਡੀ ਬਹਿਰਾ ਮਤਲਬ ਬੰਦਾ ਆਪਾਂ ਕਿਸੇ ਦਾ ਕਿਸੇ ਚਿੜੀ ਦਾ ਬੱਚਾ ਮਾਰਨ ਲੱਗੇ ਸੌ ਵਾਰੀ ਸੋਚਦੇ ਆ, ਤੇ ਲੇਕਿਨ ਇੱਕ ਜਿਉਂਦਾ ਜਾਗਦਾ ਇਨਸਾਨ ਮਾਰਨਾ ਤਾਂ ਮਨ ਦੇ ਵਿੱਚ ਕਿੰਨਾ ਵਹਿਸ਼ੀਪੁਣਾ ਹੋਊਗਾ, ਅੰਦਰ ਵਹਿਸ਼ੀਪੁਣਾ ਕਿੰਨਾ ਹੋਊਗਾ ਕਿ ਉਹਨੇ ਗਲਾ ਘੁੱਟ ਕੇ ਬੰਦਾ ਮਾਰਤਾ। ਦੱਸੋ, ਮਾਪਿਆਂ ਦਾ ਕੱਲਾ ਕੱਲਾ ਪੁੱਤ ਗਲਾ ਘੁੱਟ ਕੇ ਮਾਰਤਾ, ਉਹਨੂੰ ਰਹਿਮ ਹੀ ਨਹੀਂ ਆਇਆ। ਉਹਦੇ ਮਨ 'ਚ ਕਿੰਨਾ ਕੁ ਵਹਿਸ਼ੀਪੁਣਾ ਚੱਲ ਰਿਹਾ ਹੋਊਗਾ ਵੀ ਅੱਜ ਮੈਂ ਇਹਨੂੰ ਮਾਰ ਕੇ ਹੀ ਹਟਣਾ। ਇੱਕ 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 ਸੰਬੰਧ ਬਣਾਉਣ ਦੇ ਚੱਕਰਾਂ 'ਚ ਇੱਕ ਘਰ ਦਾ ਚਿਰਾਗ ਖਤਮ ਕਰਤਾ ਲਾਲਚ ਦੇ ਵਿੱਚ।
ਅੱਛਾ, ਜਦੋਂ ਇਹ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਕਿਉਂਕਿ ਜਿਹੜੇ ਅਦਾਲਤ ਦੇ ਵਿੱਚ ਜੱਜ ਸਾਹਿਬ ਬੈਠੇ ਆ, ਇਹ ਵੀ ਤਾਂ ਇਨਸਾਨ ਹੀ ਨੇ, ਸਮਾਜ 'ਚ ਹੁੰਦੀਆਂ ਘਟਨਾਵਾਂ ਇਹਨਾਂ 'ਤੇ ਵੀ ਅਸਰ ਕਰਦੀਆਂ ਨੇ, ਕੋਈ ਵੱਖਰੇ ਤਾਂ ਹੈ ਨਹੀਂ। ਹਾਲਾਂਕਿ ਉਹ ਕੁਰਸੀ 'ਤੇ ਬਹਿ ਕੇ ਉਹ ਕੁਛ ਚੀਜ਼ਾਂ 'ਚ ਆਪਣੀਆਂ ਭਾਵਨਾਤਮਕ ਨਹੀਂ ਹੋ ਸਕਦੇ ਹੁੰਦੇ, ਪਰ ਫਿਰ ਵੀ ਇੱਕ ਮਨੁੱਖ ਦੇ ਤੌਰ 'ਤੇ ਜਦੋਂ ਪੇਸ਼ ਕੀਤਾ ਗਿਆ ਕੁਛ ਉੱਥੇ ਅਦਾਲਤ ਦੇ ਵਿੱਚ ਕੀ ਸੀ?
ਬਿਲਕੁਲ ਮਨਿੰਦਰ ਜੀ, ਮੈਂ ਜਦੋਂ ਦੀ ਵਕਾਲਤ ਸ਼ੁਰੂ ਕੀਤੀ ਹੈ, ਮੈਂ ਪਹਿਲੀ ਵਾਰੀ ਵੇਖਿਆ ਕਿ ਇੰਨਾ ਗੁੱਸਾ ਤੇ ਇੰਨਾ ਅਖਰੋਸ਼ ਤੇ ਕਿਸੇ ਜੁਡੀਸ਼ੀਅਲ ਅਫਸਰ ਦੇ ਵਿੱਚ ਹੋਵੇ। ਦੇਖੋ, ਪੰਜਾਬ ਦੀ ਜੁਡੀਸ਼ਰੀ ਵੀ ਇਨਸਾਨ ਨੇ, ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਨੇ ਅਫਸਰ, ਜੱਜ ਬਣ ਕੇ ਬੈਠੇ ਨੇ, ਮਾਣਯੋਗ ਅਦਾਲਤਾਂ ਦੇ ਵਿੱਚ, ਸਤਿਕਾਰਯੋਗ ਅਦਾਲਤਾਂ 'ਚ ਬੈਠੇ ਨੇ, ਉਹ ਵੀ ਇਨਸਾਨ ਨੇ। ਜਦੋਂ ਇਹੋ ਜਿਹੇ ਰਿਸ਼ਤੇ, ਪਰਿਵਾਰਕ ਰਿਸ਼ਤੇ ਦਾਗਦਾਰ ਹੁੰਦੇ ਆ ਤੇ ਉਹਨਾਂ ਦੇ ਮਨ ਵਿੱਚ ਵੀ ਇਹ ਗੱਲ ਵੱਜਦੀ ਆ ਯਾਰ ਵੀ ਇਹਨੂੰ ਨੱਥ ਪਾਓ, ਇਹਦੇ 'ਚ ਇਹੋ ਜਿਹੀ ਐਗਜ਼ਾਮਪਲ ਸੈੱਟ ਕਰੋ ਵੀ ਆਉਣ ਤੱਕ ਸਮੇਂ ਤੱਕ ਲੋਕ ਇਹ ਮਹਿਸੂਸ ਕਰਨ ਵੀ ਜੇ ਸਾਡੇ ਤੋਂ ਇਹੋ ਜਿਹੀ ਗਲਤੀ ਹੋ ਗਈ ਤਾਂ ਆਹ ਹਸ਼ਰ ਹੋਣਾ ਸਾਡੇ ਨਾਲ। ਤੇ ਜਿੱਦਣ ਇਹਨਾਂ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨਾ ਅਖਰੋਸ਼ ਤੇ ਕਿੰਨਾ ਗੁੱਸਾ ਸੀ ਅਦਾਲਤਾਂ ਦੇ ਵਿੱਚ, ਮਾਣਯੋਗ ਅਫਸਰਾਂ ਦੇ ਵਿੱਚ, ਵੀ ਇਹ ਤੁਸੀਂ ਉਸ ਪਰਿਵਾਰ ਨੂੰ ਤਾਂ ਤਬਾਹ ਕੀਤਾ ਹੀ ਕੀਤਾ ਜਿਹਦਾ ਚਿਰਾਗ ਤੁਸੀਂ ਮਿਟਾਤਾ, ਤੇ ਸਾਰੀ ਉਮਰ ਵਾਸਤੇ ਤੁਸੀਂ ਖੁਦ ਵੀ ਤਬਾਹ ਹੋ ਗਏ। ਕੌਣ ਛੱਡੂਗਾ ਜੀ? ਕੌਣ, ਕਿਹੜੀ ਅਦਾਲਤ ਛੱਡੂ ਇਹਨਾਂ ਨੂੰ? ਕਿਸੇ ਪਰਿਵਾਰ ਦਾ ਪੁੱਤ ਖੋਹ ਕੇ ਇੰਨਾ ਵਹਿਸ਼ੀਪੁਣੇ ਲੋਕਾਂ ਨੂੰ ਕੌਣ ਛੱਡੂ? ਨਾ ਮਾਣਯੋਗ ਹਾਈ ਕੋਰਟ ਨੇ ਛੱਡਣਾ, ਨਾ ਇੱਥੋਂ ਦੀਆਂ ਅਦਾਲਤਾਂ ਨੇ ਛੱਡਣਾ। ਨਾਲੇ ਹੁਣ ਤਾਂ ਗੱਲਾਂ ਹੀ ਬਹੁਤ ਕਲੀਅਰ ਨੇ ਮਨਿੰਦਰ ਜੀ, ਜਿਹੜੀ ਹਿੰਦੁਸਤਾਨ ਦੀ ਸਰਕਾਰ ਨੇ ਨਵਾਂ ਕਾਨੂੰਨ ਬਣਾਇਆ ਉਹ ਤਾਂ ਬਹੁਤ ਕਲੀਅਰ ਕੱਟ ਹੈ। ਉਹਦੇ ਵਿੱਚ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵੀ ਜਿਹੜੀ ਧਾਰਾ ਇਹਦੇ ਵਿੱਚ ਲੱਗੀ ਹੈ ਇਸ ਮੁਕੱਦਮੇ ਵਿੱਚ, ਉਹ ਹੈਗੀ ਹੈ ਇੱਕ ਸੌ ਤਿੰਨ ਬੀ ਐਨ ਐਸ ਐਸ, ਭਾਰਤੀय ਨਿਆਇ ਸੰਹਿਤਾ। ਇਹਦੇ ਵਿੱਚ ਕੀ ਲਿਖਿਆ ਇੱਕ ਸੌ ਤਿੰਨ ਦੇ ਵਿੱਚ ਕਿ punishment for murder, whoever commits murder shall be punished with death or imprisonment for life। ਯਾਨੀ ਕਿ ਦੋ ਹੀ ਵਿਕਲਪ ਹੈ, ਜਾਂ ਤਾਂ ਉਮਰ ਕੈਦ ਤੇ ਜਾਂ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ। ਹੁਣ ਤੀਜਾ ਵਿਕਲਪ ਖਤਮ ਹੋ ਗਿਆ। ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਵੀ ਬੰਦੇ ਤੋਂ ਕਤਲ ਹੋ ਗਿਆ ਜੀ, ਵੀਹ ਸਾਲੀ ਬੋਲ ਗਈ ਤੇ ਬੰਦਾ ਕੈਦ ਕੱਟ ਕੇ ਬਾਹਰ ਆ ਗਿਆ। ਹੁਣ ਨਹੀਂ ਬਾਹਰ ਆਉਂਦਾ।